ਸਾ ਸੇਖਿਆ ਦੋਸਤੋ ਮੈਂ ਜਣਾ ਪੀਰ ਸਿੰਘ ਤੇ ਮਾਸ ਕਰਦਾ ਤੁਸੀਂ ਸਾਰੇ ਜਣੇ ਰਾਜੀ ਖੁਸ਼ੀ ਤੇ ਚੜ੍ਹਦੀ ਕਲਾ ਚ ਹੋਗੇ ਮਾਸਰਾ ਮਹੀਨਾ ਅੱਧਾ ਜਣਾ ਬੀਤ ਚੁਕਾ ਤੇ ਬਹੁਤ ਇੰਪੋਰਟੈਂਟ ਜਿਹੜੇ ਅਪਡੇਟ ਆ ਸਪੈਸ਼ਲੀ ਸਾਰੇ ਬੱਚਿਆਂ ਦਾ ਜਿਹੜਾ ਮੇਨ ਟੇਕ ਪੋਸੀਬਲ ਹੋਗਾ ਨਹੀਂ ਹੋਗਾ ਟੈਸਟ ਸੇਸ਼ਨ ਲੈਟਰ ਕਿੱਦਾਂ 온ਟਾਰੀਓ ਤੇ ਕਦੋਂ ਤੱਕ ਆਣੀ ਸ਼ੁਰੂ ਹੋਊਗੀ ਬੀਸੀ ਦੇ ਵਿੱਚ ਕਿੱਦਾਂ ਕਿੱਦਾਂ ਦਾ ਜਿਹੜਾ ਹੁਣ ਬੱਚਿਆਂ ਦਾ ਪ੍ਰੋਸੈਸ ਹੈਗਾ ਕੀ ਬਾਰੇ ਪ੍ਰੋਸੈਸ ਹੋਊਗਾ ਕਿਹੜੇ ਪਰਸੈਂਟ ਕੌਨਸ ਫਾਇਦਾ ਕੀ ਨੁਕਸਾਨ ਕੀ ਕਿਹੜੀਆਂ ਗੱਲਾਂ ਦਾ ਖਿਆਲ ਰੱਖਣਾ ਪਊਗਾ ਇਹ ਟੈਸਟੇਸ਼ਨ ਲੈਟਰ ਦਾ ਜਿਹੜੀਆਂ ਕਿ ਰੀਸੈਂਟ ਡੇਲੀ ਜਿਹੜੇ ਅਪਡੇਸ਼ਨ ਆ ਰਹੀ ਆ ਡੇ ਬਾਈ ਡੇ ਤੇ ਹੋਰ ਕਲੈਰਿਟੀ ਆਨ ਦੀ ਲੋਗੀ ਦੇ ਜਿੱਦਾਂ ਅਸੀਂ ਤੁਹਾਡੇ ਨਾਲ ਇਸੇ ਮਾਰਕਸ ਤੇ ਦੱਸਦੇ ਰਵਾਂਗੇ ਬਟ ਹੁਣ ਤੱਕ ਜਿਹੜੀਆਂ ਕਲੈਰਿਟੀ ਆਈਆਂ ਬਟ ਮੈਂ ਪਹਿਲਾਂ ਛੋਟਾ ਛੋਟਾ ਦੱਸਣਾ ਚਾਹਾਂਗਾ ਸਟੂਡੈਂਟ ਨੂੰ ਕੁਝ ਵੀ ਕਰਨ ਦੀ ਲੋੜ ਨਹੀਂ ਹੈ ਕਿ ਇਹ ਤੁਹਾਨੂੰ ਤੁਹਾਡੇ ਕਾਲਜ ਜਾਂ ਯੂਨੀਵਰਸਿਟੀ ਨੇ ਆਪਣੇ ਆਪ ਹੀ ਦੇਣੀ ਆ ਜੋ ਕਿ ਪੀਸੀ ਵੱਲੋਂ ਬੱਚਿਆਂ ਨੂੰ ਆਉਣੀਆਂ ਸਟਾਰਟ ਹੋ ਚੁੱਕੀਆਂ ਸਾਡੇ ਮੈਂ ਤਾਂ ਕਈ ਕਾਲਜਸ ਵੱਲੋਂ ਮੇਲ ਆ ਗਈਆਂ ਸਾਨੂੰ ਵੀ ਮੇਲ ਆ ਗਈ ਹੈ ਕਿ ਅਸੀਂ ਤੁਹਾਡੇ ਸਾਰੇ ਬੱਚੇ ਜਿਹੜੀ ਵੀ ਈਮੇਲ ਆਈਡੀ ਤੇ ਐਲਓਆਈ ਸੀ ਉਤੇ ਦੁ ਦੁਬਾਰਾ ਚੇਂਜ ਨਹੀਂ ਹੋਣੀ ਐ ਟੈਸਟੇਸ਼ਨ ਲੈਟਰ ਜੇ ਕੋਈ ਚੇਂਜ ਮਲਗੀ ਹੋ ਗਿਆ ਮਲਗੀ ਚੇਂਜ ਮੀਨ ਟੂ ਸੇ ਰੈਕਟੀਫਾਈ ਨਹੀਂ ਹੋਣੀ ਜੇ ਕਿ ਜਦਾ ਨਾਮ ਗਲਤ ਜਾਂ ਕੁਛ ਆ ਜਾਂ ਫੀ ਪੇਮੈਂਟ ਕਾਲਜ ਦਾ ਨਾਮ ਗਲਤ ਕੁਛ ਵੀ ਪਿਆ ਹੋਇਆ ਇੱਕ ਵਾਰੀ ਤੁਹਾਨੂੰ ਆਪਣੀ ਐਲਓ ਚੈੱਕ ਕਰਨੀ ਪੈਣੀ ਆ ਸੋ ਤੁਸੀਂ ਐਲਓ ਅਪਰੂਵ ਕਰਨੀ ਆ 2 ਦਿਨ ਦੇ ਵਿੱਚ 48 ਆਰਸ ਦੇ ਵਿੱਚ ਤੁਹਾਨੂੰ ਜਿਹੜੀ ਟੈਸਟੇਸ਼ਨ ਲੈਟਰ ਜਿਹੜੀ ਕਿ ਮਿਲ ਜੂਗੀ ਜਿਹੜੀਆਂ ਕਿ ਆਉਣੀਆਂ ਦੀ ਸਟਾਰਟ ਹੋ ਚੁੱਕੀਆਂ ਹੋਈਆਂ ਹਾਂ ਇਹ 9 ਮੰਥਲੇ ਵੈਲਿਡ ਰਹਿਣੀ ਆ ਯੂ ਕੈਨ ਅਪਲਾਈ ਇਟ ਫੋਰ ਨੰਬਰ ਆਫ ਟਾਈਮਸ ਇੱਕ ਜਿਹੜਾ ਬੜਾ ਵੱਡਾ ਕੁਐਸਚਨ ਮਾਰਕਸ ਹੈਗਾ ਕਿ ਜੇ ਬ ਕੀ ਦੁਬਾਰਾ ਟੈਸਟੀਸ਼ਨ ਲੈਟਰ ਲੈਣੀ ਪਊਗੀ ਨਹੀਂ ਨਹੀਂ ਇੱਕ ਵਾਰੀ ਆ ਗਈ ਉਹ 9 ਮੰਥਸ ਲਈ ਵੈਲਿਡ ਰਹੇਗੀ ਤੇ ਤੁਸੀਂ ਆਪਣੀ ਫਾਈਲ ਜਿਹੜੀ ਕੀ ਆ ਦੁਬਾਰਾ ਰੀਲੋਡ ਕਰਨੇ ਪਈ ਗਾ ਤਾਂ ਬਾਈਕਪ ਕਰੇ ਨਾ ਹੀ ਪੋਸੀਬਲ ਹੁ ਇਦਾਂ ਕਿਸੇ ਬੱਚੇ ਨੂੰ ਕਰਨਾ ਪਵੇ ਬਟ ਕਹਿੰਦੇ ਨਾ ਸਾਨੂੰ ਪਤਾ ਹੋਣਾ ਚਾਹੀਦਾ ਕਿ ਅੱਗੇ ਸਟੈਪ ਕੀ ਆ ਸੱਚ ਨਾਲ ਰੂਬਰੂ ਹੋਣਾ ਬਹੁਤ ਜ਼ਿਆਦਾ ਜ਼ਿਆਦਾ ਜ਼ਰੂਰੀ ਨਹੀਂ ਨਾ ਗੱਲਾਂ ਦੇ ਵਿੱਚ ਦਾ ਬੜਾ ਬੜਾ ਸੌਖਾ ਵਾ YouTube ਤੇ Facebook ਤੇ ਇਸ ਤਰ੍ਹਾਂ ਕਿੰਨਾ ਅੱਜਕੱਲ੍ਹ ਜੋ ਮਰਜ਼ੀ ਬੰਦਾ ਬੋਲੀ ਜਾਂਦਾ ਖਾਸ ਕਰਕੇ ਜੋ ਸਾਡਾ ਕੰਮ ਹੈਗਾ ਨਾ ਪ੍ਰੋਫੈਸ਼ਨਲ ਬਿਲਕੁਲ ਰਡਾਰ ਤੇ ਰਹਿੰਦਾ ਬੜਾ ਇੱਕ ਥਿਨ ਲਾਈਨ ਡਿਫਰੈਂਸ ਆ ਏਜੰਟ ਤੇ ਹੱਗੇਜਟ ਦੇ ਵਿੱਚ ਸੋ ਮੈਂ ਹਮੇਸ਼ਾ ਬੱਚਿਆਂ ਨੂੰ ਕਹਿੰਦਾ ਹਾਂ ਜਰੂਰ ਸੂਝ ਸਮਝ ਕੇ ਫੈਸਲਾ ਲਿਆ ਕਰੋ ਬਾਅਦ ਵਿੱਚ ਕਦੇ ਵੀ ਕਿਸੇ ਤੇ ਅਗਲੇ ਦੀ ਉਂਗਲ ਚੱਕਣ ਨੂੰ ਅੱਜ ਦੀ ਦੇਚ ਕੈਨੇਡਾ ਦਾ ਵੀਜ਼ਾ ਇੰਨੀ ਵੱਡੀ ਗੱਲ ਨਹੀਂ ਰਹੀ ਗਈ ਸੈਟਲਮੈਂਟ ਕਿੱਦਾਂ ਉੱਥੇ ਹੋਣੀ ਕਿਹੜਾ ਤੁਸੀਂ ਕਿਹੜਾ ਪੜਾਈ ਕੋਰਸ ਕਰਦੇ ਆ ਪੜਾਈ ਨੂੰ ਤਵੱਜੋ ਦੇਦੋਗੇ ਤਾਂ ਸੈਟਲਮੈਂਟ ਹੋਣੀ ਹੈ ਨਹੀਂ ਤਾਂ ਬਟਾ ਕੋਈ ਫਾਇਦਾ ਨਹੀਂ ਹੈਗਾ ਆਉਣ ਵਾਲੇ ਸਮੇਂ 'ਚ ਨੁਕਸਾਨ ਹੀ ਹੋਊਗਾ ਬਾਕੀ ਦੁਬਾਰਾ ਮੈਂ ਮੋਟਾ ਹੁੰਦਾ ਟੈਸਟੀਸ਼ਨ ਲੈਟਰ ਤੇ ਲੈ ਕੇ ਜੀ ਤੁਸੀਂ ਬਟਾ ਕਿਤੇ ਹੋਰ ਕਾਲਜ ਅਪਲਾਈ ਕਰਦੇ ਆ ਫੀਸ ਦੁਬਾਰਾ ਕਰਦੇ ਹਾਂ ਤੁਹਾਨੂੰ ਦੁਬਾਰਾ ਫਿਰ ਉਤੋਂ ਫਿਰ ਦੁਬਾਰਾ ਟੈਸਟੇਸ਼ਨ ਲੈਟਰ ਲੈਣੀ ਬਣੀ ਉਹ ਟੈਸਟੇਸ਼ਨ ਲੈਟਰ ਤੁਹਾਨੂੰ ਤੁਹਾਡੇ ਜਿਹੜੇ ਕੀ ਆ ਇੰਸਟੀਟਿਊਟ ਨੇ ਦੇਣੀ ਆ 9 ਮੰਥਸ ਲਈ ਵੈਲਿਡ ਹੋਣੀ ਆ ਇਹ ਚੀਜ਼ਾਂ ਬੜਾ ਸੂਸਮਰ ਕੇ ਫੈਸਲਾ ਬੱਚਿਆਂ ਨੂੰ ਹੁਣ ਕਰਨਾ ਪੈਣਾ ਸੋ ਇਸੇ ਲਈ ਮੈਂ ਤਾਂ ਕਹੂੰਗਾ ਹਰ ਬੱਚਾ ਕੋਵੇ ਕਿ ਮੰਨ ਕੇ ਚੱਲੇ ਮੇਰੇ ਕੋਲ ਇੱਕੋ ਹੀ ਮੌਕਾ ਵਾ ਮੈਂ ਇੱਕੋ ਹੀ ਮੌਕੇ ਤੇ ਪੂਰਾ ਵਾਹ ਲਾਉਣਾ ਪੂਰੀ ਇਮਾਨਦਾਰੀ ਨਾਲ ਮਿਹਨਤ ਨਾਲ ਫਾਈਲ ਲਾਉਣੀ ਸਭ ਤੋਂ ਪਹਿਲਾਂ ਇੱਕੋ ਚੀਜ਼ ਆ ਸਹੀ ਕੋਰਸ ਆ ਸਹੀ ਕੋਰਸ ਦੀ ਜਸਟੀਫਿਕੇਸ਼ਨ ਆ ਵੇਰੀ ਸਟਰੋਂਗ ਐਸਓਬੀ ਆਉਣ ਤੁਹਾਨੂੰ ਹੈਲਪ ਕਰ ਸਕਦਾ ਤੁਹਾਡਾ ਜਿਹੜਾ ਕਿ ਸਹੀ ਸਲਾਹ ਹੈ ਸਾਡੇ ਕੋਲ ਵੀ ਆਉਣ ਆਪਣੇ ਸਾਰੇ ਸਵਾਲਾਂ ਦੀ ਲਿਸਟ ਲੈ ਕੇ ਆਓ ਦਿਨ ਜਿਹੜੀ ਆਪਣੀ ਕਿਸਮ ਸਾਡੇ ਅਸਾਂ ਜਦੋਂ ਉਨਤਾਰੀਓ ਬੇਟਾ ਵੀ ਮੈਂ ਗੱਲ ਕਰ ਦਵਾਂ ਆਪਾਂ ਹੁਣ 16 ਤਰੀਕ ਹੈ ਜਿਹੜੇ ਆ ਚੁੱਕੀ ਹੈ ਕਿ ਹਜੇ ਤੱਕ ਜਿਹੜਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਬੜਾ ਹਾਂ ਅਗਲੇ ਹਫਤੇ ਦੇ ਵਿੱਚੋਂ ਹਾਂ ਉਨਤਾਰੀਓ ਵਿੱਚੋਂ ਵੀ ਜਿਹੜੇ ਆਪਾਂ ਨੂੰ ਨਿਊਜ਼ ਆ ਜਣੀ ਹੈ ਬਟ ਹਾਂ ਲੇਟ ਟੂ ਲੇਟ 31 ਮਾਰਚ 2024 ਤਵਾਦੇ ਸਵਾਲ ਨਹੀਂ ਰਹਿ ਜਾਏਗਾ ਤੇ ਜਿਹੜੇ ਵੀ ਬੱਚੇ ਦੀ ਟੈਸਟ ਸਟੇਸ਼ਨ ਲੈਟਰ ਆ ਜਾਂਦੀ ਹੈ ਤੇ ਮੇਨ ਟੇਕ ਦੀ ਵਧੀਆ ਆਫਰ ਲੈਟਰ ਸੀ ਯਾ ਜੀ ਮੈਂ ਵੀ ਗੀਜੂ ਹੋਰ ਇਸ ਗੱਲ ਕਰ ਦਮਾ ਪ੍ਰੋਸੈਸਿੰਗ ਟਾਈਮ ਜਰੂਰ ਆਉਣ ਵਾਲੇ ਸਮੇਂ ਚ ਘਟੇਗਾ ਕਿਉਂ ਘਟੇਗਾ ਕਿਉਂਕਿ ਜਿਹੜਾ ਪਹਿਲੇ 10-15 ਦਿਨ ਐਲਓ ਵੈਰੀਫਿਕੇਸ਼ਨ ਦੇ ਬੈਸੀ ਵੱਲੋਂ ਜ਼ਿਆਦਾ ਲਏ ਜਾ ਰਹੇ ਸੀ ਕਿ ਟੈਸਟ ਸੇਸ਼ਨ ਲੈਟਰ ਤੋਂ ਬਾਅਦ ਉਹ ਚੀਜ਼ ਘਟ ਸਕਦੀ ਹੈ ਕਿਉਂਕਿ ਟੈਸਟ ਸੇਸ਼ਨ ਲੈਟਰ ਤੁਹਾਡੀ ਇੱਕ ਜੈਨੂਇਨ ਵੈਰੀਫਿਕੇਸ਼ਨ ਦਾ ਵੀ ਕੰਮ ਕਰੇਗਾ ਕਿ ਹਾਂ ਵੀ ਬੱਚਾ ਜੈਨੂਨਾ ਤੁਹਾਨੂੰ ਤੁਹਾਡੇ ਕਾਲਜ ਜਾਂ ਯੂਨੀਵਰਸਿਟੀ ਇੰਸਟੀਟਿਊਟ ਨੇ ਇਹ ਜਿਹੜੀ ਚੀਜ਼ ਇਸ਼ੂ ਕੀਤੀ ਆ ਸੋ ਇਹ ਫਾਇਦਾ ਹੀ ਹੋਏਗਾ ਆਉਣ ਵਾਲੇ ਸਮੇਂ ਦੇ ਵਿੱਚ ਸੋ ਟੈਸਟ ਸੇਸ਼ਨ ਲੈਟਰ ਇੱਕੋ ਗੱਲ ਦਾ ਖਿਆਲ ਰੱਖੋ ਜੀਡੀ ਈਮੇਲ ਆਈਡੀ ਤੇ ਤੁਹਾਡੀ ਆਫਰ ਲੈਟਰ ਆਈ ਆ ਉਸੇ ਈਮੇਲ ਆਈਡੀ ਤੇ ਤੁਹਾਨੂੰ ਥਰੂ ਈਮੇਲ ਜਿਹੜੀ ਕਿ ਆ ਟੈਸਟੇਸ਼ਨ ਲੈਟਰ ਆਉਣੀ ਆ ਅਲਬਰਟਾ ਵਾਲੇ ਬੱਚਿਆਂ ਬੱਚਿਆਂ ਨੇ ਮੈਨੂੰ ਲੱਗਦਾ ਹੈ ਕਿ ਤੁਸੀਂ ਵੈਫਰਮ ਰੇਸ ਕਰ ਦਿੱਤੇ ਹੋਣਗੇ ਹਰ ਇੱਕੜੀ ਪ੍ਰੋਵਿੰਸ ਦਾ ਆਪਣਾ ਪ੍ਰੋਸੈਸ ਹੋਏਗਾ ਬਟ ਮੋਸਟ ਪ੍ਰੋਬਬਲੀ ਕਿਸੇ ਤੇ ਪੈਸੇ ਨਹੀਂ ਲੱਗਣੇ ਸੋ ਕਿਸੇ ਨੂੰ ਪੈਸੇ ਦੇਣ ਦੀ 1 ਰੁਪਿਆ ਦੀ ਵੀ ਦੇਣ ਦੀ ਲੋੜ ਨਹੀਂ ਹੈਗੀ ਸੋ ਇਸੀ ਦਾ ਧਿਆਨ ਰੱਖਣਾ ਵਾ ਤੇ ਬਾਕੀ ਹਾਂ ਮੈਂ ਟੇਕ ਵਾਸਤੇ ਉਹੀ ਫਾਈਲ ਲਾਵੇ ਜਿਹੜੇ ਬੱਚਾ ਇਸ ਮਾਰਚ ਮਹੀਨੇ ਚ ਫਾਈਲ ਮਲਕੀ ਲੋਚ ਕਰ ਦਿੰਦਾ ਉਹਨੂੰ ਟੈਸਟ ਸਿਸ਼ਨ ਲੈਟਰ ਆ ਜਾਂਦੀ ਆ April ਦੇ ਵਿੱਚ May ਦੀ ਫਾਈਲ ਨਾ ਲਾਵੇ ਬੜਾ ਨੁਕਸਾਨ ਕਰਾ ਕੇ ਬੈਟਾ ਸੋ ਆ ਪਹਿਲੇ ਹੀ ਡੈਫਰ ਕਰਾ ਕੇ ਦਿਨ ਜਿਹੜੀ ਕਿ ਆਪਣੀ ਫਾਈਲ ਲਾਓ ਇੱਕ ਬੱਚਿਆਂ ਦਾ ਹੋਰ ਸਵਾਲ ਹੋਣਾ ਕਿ ਆਪਾਂ ਜਿਹੜੇ ਬੱਚਿਆਂ ਦੇ ਵੀਜ਼ਾਸ ਲੱਗੇ ਹੋਏ ਆ ਰਿਫੰਡ ਪਾਈ ਉਹਨਾਂ ਨੂੰ ਟੈਸਟ ਸਿਸ਼ਨ ਲੈਟਰ ਦੀ ਲੋੜ ਨਹੀਂ ਆ ਰਿਫੰਡ ਨਹੀਂ ਬੈਟਾ ਹਜੇ ਸੋਚਣ ਦੀ ਲੋੜ ਆ ਤੁਹਾਡਾ ਮੇਨ ਡੇਖ ਹੈਗਾ April ਜੂ ਟ੍ਰੈਵਲ ਕਰਨਾ 31 March ਤੱਕ ਹੋਰ ਕਲੈਰਿਟੀ ਹੈ ਨਹੀਂ ਦੈਨ ਡਿਸਾਈਡ ਦੈਨ ਮੈਨਗਣਾ ਆਪਣੇ ਬੱਚੇ ਨੂੰ ਡਿਸਾਈਡ ਕਰਨ ਦਿਓ ਨਾ ਕਿ ਮੇਰੇ ਵਰਗੇ ਕਹੇ ਤੇ ਜਾਂ ਜਿਹੜੇ ਬੱਚੇ ਉੱਥੇ ਪਹੁੰਚ ਤੁਹ ਆਪਣੇ ਫਾਇਦੇ ਵਾਸਤੇ ਕੋਈ ਤੁਹਾਡਾ ਨੁਕਸਾਨ ਕਰਾ ਬੈਠੇ ਜਿੰਦਗੀ ਚ ਮੈਂ ਤੇ ਕਹਾਂਗਾ ਜਦੋਂ ਵੀ ਤੁਹਾਨੂੰ ਕੋਈ ਬੰਦਾ ਸਲਾਹ ਦੇਂਦਾ ਤੇ ਜਰੂਰ ਨੋਟ ਡਾਉਨ ਕਰਿਆ ਕਰੋ ਕਿ ਇਸ ਸਲਾਹ ਨਾਲ ਕਿਹਦਾ ਫਾਇਦਾ ਸਾਹਮਣੇ ਵਾਲੇ ਦਾ ਜ਼ਿਆਦਾ ਫਾਇਦਾ ਜਾਂ ਮੇਰਾ ਜ਼ਿਆਦਾ ਫਾਇਦਾ ਜਾਂ ਦੋਨੋਂ ਤਰ੍ਹਾਂ ਦਾ ਜ਼ਿਆਦਾ ਫਾਇਦਾ ਜੋ ਸੋਚ ਸਮਝ ਕੇ ਫੈਸਲਾ ਲਿਆ ਕਰੋ ਜਿਹਦੇ ਚ ਅਗਲੇ ਦਾ ਜ਼ਿਆਦਾ ਸਾਹਮਣੇ ਜ਼ਿਆਦਾ ਫਾਇਦਾ ਹੁੰਦਾ ਹੋਵੇ ਜੋ ਉਹ ਚੀਜ਼ ਬੈਠਾ ਉਸ ਚੀਜ਼ ਤੇ ਨਹੀਂ ਟ੍ਰੈਕ ਕਰਨਾ ਫਿਰ ਕਾਲਜ ਚੇਂਜ ਕਰਨਾ ਨਹੀਂ ਕਰਨਾ ਆਫਟਰ ਵੀਜ਼ਾ ਅਪਰੂਵਲ ਸਪੈਸ਼ਲੀ ਆ ਜਿਹੜੇ ਪੀਪੀਪੀ ਕਾਲਜੇਸ ਆ ਸਬਰ ਦੇ ਨਾਲ April ਦੇ ਵਿੱਚ ਆਪਾਂ ਡਿਸਾਈਡ ਕਰਾਂਗੇ ਤੇ ਜਰੂਰ ਇਹ ਸਮਾਚਾਰਾ ਜੋ ਸੀ ਆਪਣੇ ਬੱਚੇ ਨੂੰ ਸਲਾਹ ਦੇਣ ਕੋ ਤੁਹਾਡਨੇ ਸਮਝ ਦਵਾਵਾਂਗੇ ਹੋਰ ਵੀ ਤੁਹਾਡਾ ਕੋਈ ਡਾਊਟ ਹੈਗਾ ਤੁਸੀਂ ਸਾਡੇ ਇਸ ਡਿਸਪਲੇ ਉੱਤੇ ਨੰਬਰ ਸਾਡੀ ਟੀਮ ਨਾਲ ਜਰੂਰ ਕੰਟੈਕਟ ਕਰ ਸਕਦੇ ਹਾਂ ਟੈਸਟ ਸਟੇਸ਼ਨ ਇਲੈਕਟਰ ਆਉਣੀਆਂ ਸਾਡ ਹੋ ਚੁੱਕੀਆਂ ਸੋ ਫਿੰਗਰ ਫਿੰਗਰ ਕ੍ਰੋਸ ਗੁੱਡ ਲੱਕ ਆਲ ਤੁਸੀਂ ਉਮੀਦ ਕਰਦਾ ਹਾਂ ਤੁਹਾਡੇ ਸਾਰਿਆਂ ਦਾ ਬਾਅਦ ਜਾਂਦਾ ਸਪਰਾ ਜਨੂ ਦੇ ਮਾਦਰ ਤੇ ਇੱਕ ਨਾ ਜਰੂਰ ਪੂਰਾ ਹੋਵੇ ਸਾਰੀ ਸ਼ਕਾਲੀ